ਪਲੀਜ਼ ਸਾਡੇ ਤੇ ਰਾਕੀ ਚਾਰਜ ਕਰੇ ਪਲੀਜ਼ ਸਾਡੇ ਦੇ ਅੰਦਰੂ ਗੈਸ ਸਿੱਟੇ ਪਲੀਜ਼ ਸਾਡੇ ਤੇ ਪਾਣੀ ਵਾਪਰ ਕੇ ਇਹਨਾਂ ਨੂੰ ਮਾਰੇ ਜਿਹੜਾ ਕਿ ਹੁੰਦਾ ਅਸੀਂ ਜਦੋਂ ਅੰਦਰ ਗਏ ਅੱਜ ਨਵਾਂ ਕੰਮ ਇਹ ਝਾਂਟਾ ਅਬਦਾਲੀ ਵੇਲੇ ਹੁੰਦਾ ਸੀ ਜਾਂ ਗੋਰਿਆਂ ਵੇਲੇ ਹੁੰਦਾ ਸੀ ਜਦੋਂ ਅਸੀਂ ਜਾਗੇ ਹੱਥ ਪਾਏ ਗ੍ਰਿਲ ਨੂੰ ਹੱਥ ਪਾਏ ਤਾਂ ਉਹ ਕਟਰ ਲੈ ਕੇ ਅੱਗੇ ਆ ਗਿਆ ਅਸੀਂ ਮਹਾਰਾਜ ਮੇਰੇ ਪੰਦੇ ਸਾਰੇ ਅਸੀਂ ਸੰਜੇ ਹੱਥ ਪਿੱਛੇ ਕਰਦੇ ਮੁੰਡਿਆਂ ਨੇ ਜਿਵੇਂ ਹੱਤਵਾਦੀਆਂ ਦੇਲੇ ਕਿਹਾ ਵੀ ਵੋਟਾਂ ਪਾਓ ਜਿਹੜਾ ਉਂਗਲਾਂ ਵੜਦਾਂਗੇ ਇਹਨਾਂ ਨੇ ਕਿਹਾ ਵੀ ਜਿਹੜਾ ਐਜੂਕੇਸ਼ਨ ਕਰੂਗਾ ਉਹਦੇ ਹੱਥ ਵੜੋ ਉਹ ਮੁਲਾਜ਼ਮ ਨੇ ਯਾਰੀ ਕਦੇ ਤੁਸੀਂ ਤੁਸੀਂ ਵੀ ਆਪਣੀ ਜ਼ਿੰਦਗੀ ਚ ਕਦੇ ਦੇਖਿਆ ਵੀ ਕਟਰ ਵਰਤੇ ਜਾਣ ਇਹ ਤਾਂ ਹਰਿਆਣੇ ਦੇ ਬਾਰਡਰ ਤੇ ਨਹੀਂ ਵਰਤੇ ਗਏ ਨਾ ਕਾਂਗਰਸ ਫੋਲੋ ਆਜ ਨਗਰ ਨਿਗਮ ਦਫਤਰ ਦੇ ਬਾਹਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਨਗਰ ਨਿਗਮ ਦਫਤਰ ਦਾ ਤਾਲਾ ਵੀ ਤੋੜ ਦਿੱਤਾ ਗਿਆ ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਕਿਹਾਗੇ ਕਿ ਜਿਸ ਤਰ੍ਹਾਂ ਕਟਰ ਦੀ ਵਰਤੋਂ ਕੀਤੀ ਗਈ ਉਸ ਤੋਂ ਲੱਗਦਾ ਹੈ ਕਿ ਐਮਐਲਏ ਡਰੇ ਹੋਏ ਨੇ ਤੁਹਾਨੂੰ ਨੇ ਵੀ ਕਿਹਾ ਕਿ ਇਸ ਸੰਬੰਧੀ ਹੋ ਸਖਤ ਨੋਟਿਸ ਵੀ ਲੈਣਗੇ ਬਿੱਟੂ ਨੇ ਅੱਗੇ ਵੀ ਕਿਹਾ ਕਿ ਜੇਕਰ ਤਾਲਾ ਲਗਾਇਆ ਹੋਇਆ ਸੀ ਤਾਂ ਉਸ ਨੂੰ ਤੋੜਿਆ ਵੀ ਜਾ ਸਕਦਾ ਸੀ ਕਟਰ ਲਿਆ ਕੇ ਉਹਨਾਂ ਨੇ ਸਾਡੇ ਹੱਥ ਵੱਢਣ ਦੀ ਕੋਸ਼ਿਸ਼ ਕੀਤੀ ਹੈ ਸਾਡੀ ਉਂਗਲਾ ਤੇ ਕਟਰ ਲੱਗ ਸਕਦਾ ਸੀ ਇਸ ਮੌਕੇ ਕਾਂਗਰਸ ਦੀ ਸਮੂਚੀ ਲੁਧਿਆਣਾ ਦੀ ਲੀਡਰਸ਼ਿਪ ਮੌਕੇ ਤੇ ਮੌਜੂਦ ਸੀ ਨਾਲ ਹੀ ਰਬਨੀਤ ਸਿੰਘ ਬਿੱਟੂ ਤੋਂ ਇਲਾਵਾ ਕਾਂਗਰਸ ਦੇ ਸਾਬਕਾ ਐਮਐਲਏ ਵੀ ਜਿਹੜੇ ਮੌਕੇ ਤੇ ਮੌਜੂਦ ਸੀ ਜਿਨ੍ਹਾਂ ਨੇ ਕਿਹਾ ਕਿ ਨਗਰ ਨਿਗਮ ਦੇ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ ਜੋ ਕਿ ਸੰਵਧਾਨਿਕ ਹੱਕ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਕਾਫੀ ਜੜੇ ਪਰੇਸ਼ਾਨ ਹੋ ਰਹੇ ਨੇ ਇਸ ਵੇਲੇ ਮੈਂ ਤੇ ਪਾਂਡੇ ਜੀ ਖੜੀ ਹਾਂ ਕਿ ਪਾਂਡੇ ਜੀ ਜਦੋਂ ਕਿ ਕਿਹੜੀ ਅਸੀਂ ਗੁੰਡਾਗਰਦੀ ਕਰ ਰਹੇ ਹਾਂ ਅਸੀਂ ਪ੍ਰਦਰਸ਼ਨ ਕਰਨ ਆਏ ਨਾ ਜਿਹੜਾ ਕਿ ਮਿਸ਼ਨ ਕਰਦੇ ਆ اپੋਜੀਸ਼ਨ ਜਿਹੜੀ ਵੀ ਪਾਰਟੀ ਹੁੰਦੀ ਹੈ اپੋਜੀਸ਼ਨ ਕਰਦੀ ਆ ਤੇ ਅਸੀਂ 2 ਸਾਲ ਦਿੱਤੇ 2 ਸਾਲ ਬਾਅਦ ਅੱਜ ਅਸੀਂ ਜੋ ਪੈਨਸ਼ਨਾਂ 2500 ਰੁਪਏ ਉਹ ਨਹੀਂ ਗਏ ਜੋ 1000 ਰੁਪਏ ਦੇਣਾ ਸੀ ਉਹ ਨਹੀਂ ਗਾ ਜੋ ਕੰਟਰੈਕਟਰ ਲੱਗਣੇ ਸੀ ਉਹ ਨਹੀਂ ਗੇ ਐਨਓਸੀ ਮਿਲ ਨਹੀਂ ਰਹੀ ਕਿਸੇ ਨੂੰ ਕਾਰਡ ਨਹੀਂ ਲੈ ਕੱਟ ਤੇ ਸਾਰਿਆਂ ਦੇ 5-5 ਹਜ਼ਾਰ ਤੇ ਹੁਣ ਫੁਰ ਕਰੀਏ ਕੀ ਆ ਸਾਡੀਆਂ ਭੈਣਾਂ ਆਈਆਂ ਹੋਈਆਂ ਸੀ ਸਾਡੀਆਂ ਮਾਮਾ ਆਈਆਂ ਸੀ ਸਾਡੇ ਬਜ਼ੁਰਗ ਆਏ ਸੀ ਤੇ ਇਹ ਪ੍ਰਦਰਸ਼ਨ ਜਿਹੜਾ ਹੈ ਅਮਨ tang ਨਾਲ ਪੁਲਿਸ ਖੜੀ ਆ ਪੁਲਿਸ ਸਾਡੇ ਤੇ ਲਾਠੀ ਚਾਰਜ ਕਰੇ ਪੁਲਿਸ ਸਾਡੇ ਤੇ ਅਥਰੂ ਗੈਸ ਸਿੱਟੇ ਪੁਲਿਸ ਸਾਡੇ ਤੇ ਪਾਣੀ ਵਾਟਰ ਕੈਨਾਂ ਨਾਲ ਮਾਰੇ ਜਿਹੜਾ ਕੀ ਹੁੰਦਾ ਪਰ ਅੱਜ ਕੀ ਹੋਇਆ ਪੁਲਿਸ ਨੇ ਅਸੀਂ ਵੈਰੀਗੇਟ ੱਤ ਕੇ ਕੁਛ ਨਹੀਂ ਕਿਹਾ ਅਸੀਂ ਜਦੋਂ ਅੰਦਰ ਗਏ ਆ ਅੱਜ ਨਵਾਂ ਕੰਮ ਇਹ ਜਾਂ ਤਾਂ ਅਬਦਾਲੀ ਵੇਲੇ ਹੁੰਦਾ ਸੀ ਜਾਂ ਗੋਰਿਆਂ ਵੇਲੇ ਹੁੰਦਾ ਸੀ ਇੰਨੇ ਸੀਨੀਅਰ ਬੰਦੇ ਪਿੱਛੇ ਮੂਰੇ ਲੱਗੇ ਆ ਵੀ ਇਹ ਨਾ ਹੋਵੇ ਕੋਈ ਕਿਤੇ ਸਾਡੇ ਕਿਸੇ ਮੁੰਡੇ ਦੇ ਛੱਟ ਵੱਜੇ ਜੇ ਨੌਜਵਾਨਾਂ ਦੇ ਛੱਟ ਵੱਜੇ ਉਹ ਸਾਡੇ ਮਗਰ ਖੜੇ ਆ ਅਸੀਂ ਉਹ ਚੁੱਪ ਹੀ ਆ ਨਹੀਂ ਅਸੀਂ ਜਦੋਂ ਅੱਗੇ ਵਧੇ ਤਾਂ ਇੱਕ ਕਾਰਪੋਰੇਸ਼ਨ ਦਾ ਮੁਲਾਜ਼ਮ ਯਾ ਪਹਿਲੀ ਵਾਰ ਦੇਖਿਆ ਉਹ ਡਰਾਉਣ ਲਈ ਥੋੜੇ ਬਹੁਤ ਟੀਵੀ ਚੈਨਲ ਦੇ ਵਿਜ਼ੂਅਲ ਆਏ ਹੋਣਗੇ ਉਹ ਚਲਾਉਣ ਡਰਾਉਣ ਲਈ ਅਸੀਂ ਤਾਂ ਕਿ ਚਲ ਕਟਰੇ ਅੱਗ ਜੀ ਕੱਢਦਾ ਅੱਗ ਸਾਡੇ ਅੱਖਾਂ ਚ ਪਈ ਸਾਰਿਆਂ ਦੇ ਅਸੀਂ ਕਿ ਚਲੋ ਕੋਈ ਗੱਲ ਨਹੀਂ ਜਦੋਂ ਅਸੀਂ ਜਾ ਕੇ ਹੱਥ ਪਾਏ ਗ੍ਰਿਲ ਨੂੰ ਹੱਥ ਪਾਏ ਤਾਂ ਉਹ ਕਟੜ ਲੈ ਕੇ ਅੱਗੇ ਆ ਗਿਆ ਅਸੀਂ ਆਸ਼ੂ ਮੇਰੇ ਪੰਡ ਸਾਰੇ ਅਸੀਂ ਸੰਝੇ ਹੱਥ ਪਿੱਛੇ ਕਰ ਲਏ ਮੁੰਡਿਆਂ ਨੇ ਉਹਨੇ ਆ ਕੇ ਜਿਹੜਾ ਕਟਣਾ ਉਹ ਨਾਲ ਲਾ ਕੇ ਚਲਾਉਣਾ ਸ਼ੁਰੂ ਕਰ ਤੇ ਜਿਹਦੀਆਂ ਅੱਖਾਂ ਚ ਸਾਡੇ ਇਕਦਮ ਅੱਗ ਪਈ ਤੇ ਸੰਜੇ ਦੇ ਕਟਰ ਲੱਗਿਆ ਉਹ ਤੁਮਾਂ ਦਸੀਂ ਪਿੱਛੇ ਹਟੇ ਉਹਨੂੰ ਸਮਝਾਇਆ ਪੁਲਿਸ ਵਾਲੇ ਅਫਸਰ ਖੜੇ ਉਹਨਾਂ ਨੂੰ ਸਮਝਾਇਆ ਵੀ ਇਹ ਕੀ ਇਹ ਇੱਕ ਕਿਹੜਾ ਤਰੀਕਾ ਯਾਰ ਤੁਸੀਂ ਜੋ ਮਰਜ਼ੀ ਕਰੋ ਕਟਰ ਨਾ ਸਾਡੇ ਹੱਥੀ ਬਟਣ ਵੀ ਕਹਿੰਦਾ ਹੱਥ ਪਰੇ ਕਰ ਲਓ ਜੇ ਹੱਥ ਲਾਉਂਗੇ ਤਾਂ ਮੈਂ ਕਟਰ ਚਲਾਉਂਗਾ ਫਿਰ ਅਸੀਂ ਜਿਹੜਾ ਸੰਗਲ ਸੀ ਉਹਦੇ ਉੱਤੇ ਆਪਣੇ ਆਪਣੇ ਹੱਥ ਇੱਕ ਦੇ ਉੱਤੇ ਇੱਕ ਦੇ ਉੱਤੇ ਹੱਥ ਸਭ ਨੇ ਰੱਖ ਲੈ ਵੀ ਲੈ ਚਲਾ ਉਹ ਫਿਰ ਵੀ ਨਹੀਂ ਹਟਿਆ ਫਿਰ ਇੱਕ ਕੋਈ ਭਲਾ ਬਾਂਸ ਪੁਰਾਣਾ ਕੋਈ ਮੁਲਾਜ਼ਮ ਸੀ ਪੁਲਿਸ ਦਾ ਜਿਨੇ ਉਹਨੂੰ ਕਿਹਾ ਵੀ ਬਰਬ ਦੇ ਵਾਸਤੇ ਤੂੰ ਕਿਹੜੇ ਕੰਮ ਚ ਪੈ ਗਿਆ ਪਰ ਉਹਨੂੰ ਪਿੱਛੋਂ ਟੈਲੀ ਉਹ ਐਮਐਲਏ ਆਦੇ ਆ ਰਹੇ ਸੀ ਲਗਾਤਾਰ ਕਿਉਂਕਿ ਅਸੀਂ 15 ਮਿੰਟ ਤੋਂ ਖੜੇ ਸੀ ਬਾਦ ਅੱਗੇ ਕਾਰਪੋਰੇਸ਼ਨ ਕਮਿਸ਼ਨਰ ਦੇ ਆ ਰਹੇ ਸੀ ਵੀ ਇਹਨਾਂ ਨੇ ਜਿਵੇਂ ਅਤਵਾਦੀਆਂ ਵੇਲੇ ਕਿਹਾ ਵੀ ਵੋਟਾਂ ਪਾਓ ਜਿਹੜਾ ਉਂਗਲਾਂ ਵੜਦਾਂਗੇ ਇਹਨਾਂ ਨੇ ਕਿਹਾ ਵੀ ਜਿਹੜਾ ਐਜੀਟੇਸ਼ਨ ਕਰੂਗਾ ਉਹਦੇ ਹੱਥ ਵੜ ਦੋ ਉਹ ਮੁਲਾਜ਼ਮ ਨੇ ਯਾਰ ਇਹ ਕਦੇ ਤੁਸੀਂ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕਦੇ ਦੇਖਿਆ ਵੀ ਕਟਰ ਵਰਤੇ ਜਾਣ ਇਹ ਤਾਂ ਹਰਿਆਣੇ ਦੇ ਬਾਰਡਰ ਤੇ ਨਹੀਂ ਵਰਤੇ ਗਏ ਇੱਥੇ ਕਟਰ ਲੈ ਕੇ ਉਹਨੂੰ ਫਿਰ ਜਦੋਂ ਉਹਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਇਹ ਕਰਨ ਕੀ ਲੱਗਿਆ ਇਹ ਤਾਂ 307 302 ਦੇ ਮੁਕਾਦਮੇ ਦਰਜ ਹੋਣਗੇ ਤੇਰੇ ਤੇ ਤਾਂ ਉਹ ਉੱਥੋਂ ਭੱਜਿਆ ਉਹਨੂੰ ਲੁਕੋਇਆ ਗਿਆ ਪਰ ਦੇਖੋ ਕਾਰਪੋਰੇਸ਼ਨ ਦੇ ਵਿੱਚ ਇਹ ਕਿਹਨੇ ਭੇਜਿਆ ਕਟਰ ਦੇ ਕੇ ਇਹ ਤਿਆਰੀ ਕਿਹਦੀ ਸੀ ਐਮਐਲਏ ਆਂਦੀ ਸੀ ਕਮਿਸ਼ਨਰ ਦੀ ਸੀ ਕਿਹਦੀ ਤਿਆਰੀ ਸੀ ਵੀ ਕਟਰ ਦੇ ਕੇ ਉਹਨੂੰ ਭੇਜਿਆ ਗਿਆ ਮਿੱਟੂ ਜੀ ਤਾਲਾ ਚੜ੍ਹ ਦਿੱਤਾ ਗਿਆ ਐਮਐਲਏ ਹਾਂਜੀ ਹਾਂਜੀ ਆਮ ਆਦਮੀ ਪਾਰਟੀ ਜਿਹੜਾ ਜਿਹੜਾ ਐਮਐਲਏ ਇਹ ਬਦਲਾਈ ਆ ਨਾ ਇਹ ਦਿਖਾਉਣਾ ਚਾਹੁੰਦੇ ਆ ਵੀ ਕੋਈ ਐਜੀਟੇਸ਼ਨ ਕਿਉਂਕਿ ਜਿਹਨੂੰ ਜੀ ਕਰਦਾ ਵਿਜੀਲੈਂਸ ਨਾਲ ਫੜ ਲੈਂਦੇ ਆ ਜਿਹਨੂੰ ਜੀ ਕਰਦਾ ਉਹਤੇ ਪਰਚੇ ਪਾ ਲੈਂਦੇ ਆ ਅੱਜ ਇਹਨਾਂ ਨੇ ਦੇਖਿਆ ਐਮਪੀ ਐਕਸ ਐਮਐਲਏ ਐਕਸ ਮੰਤਰੀ ਕਾਉਂਸਲਰ ਐਕਸ ਵੀ ਮੋਹਰਾਂ ਮੰਗਣ ਆਏ ਆਪਣੀਆਂ ਇਹਨਾਂ ਦੇ ਮੋਹਰਾਂ ਲਾਉਣ ਨਾਲੇ ਹੱਥੀ ਵੜ ਦੋ ਇਹ ਸੱਤੋ ਕੇ ਸਾਥ ਨਾਲ ਪੈਨਸ਼ਨ ਮੰਗ ਰਹੇ ਆ ਕਿ ਸਾਨੂੰ ਸਤੋ 1000 ਰੁਪਏ ਮੰਗਦੇ ਇਹਨਾਂ ਦੇ ਮੰਗਣ ਵਾਲੇ ਹੱਥ ਹੀ ਵੱਢ ਦੋ ਇਹ ਅੱਜ ਕੰਮ ਹੋਇਆ ਪਰ ਤੁਸੀਂ ਵੀ ਮੀਡੀਆ 'ਚ ਕਦੇ ਦੇਖਿਆ ਨਹੀਂ ਹੋਣਾ ਭਾਈ ਹੁਣ ਲਿਖਣਾ ਦਿਖਾਉਣਾ ਥੋੜਾ ਕੰਮ ਆ ਅਸੀਂ ਤਾਂ ਕੁਝ ਨਹੀਂ ਵੀ ਤੁਸੀਂ ਤਾਲਾ ਝੜ ਦਿੱਤਾ ਗਿਆ ਬਿਨ ਬਿਨ ਕਾਉਂਸਲਰ ਤੋਂ ਕਾਰਪੋਰੇਸ਼ਨ ਜਲਾ ਅਸੀਂ ਤਾਂ ਕਹ ਰਹੇ ਸੀ ਵੀ ਇੱਕ ਡੱਬੇ 'ਚ ਗਗਨ ਜੀ ਇੱਕ ਡੱਬੇ 'ਚ ਇੱਕ ਡੱਬੇ 'ਚ 95 ਦੇ 95 ਮੋਹਰੇ ਜਿਹੜੀਆਂ ਉਹ ਇਕੱਠੀਆਂ ਕਰਕੇ ਇੱਕ ਡੱਬੇ 'ਚ ਰੱਖੀ ਬੈਠੇ ਆ ਤੇ ਜਿਹੜੇ ਜਿਹੜੇ ਆ ਹੁਕਮ ਹੁੰਦਾ ਕਿ ਕਿਹਦੀ ਦੁਕਾਨ ਤੇ ਤਾਲਾ ਲਾਉਣਾ ਕਿਹਦੀ ਦੁਕਾਨ ਤੇ ਦੁਕਾਨ ਬੰਦ ਕਰਨੀ ਆ ਉਹਦਾ ਜਿਹੜਾ ਹੁਕਮ ਜਾਂਦਾ ਤੇ ਐਮਐਲਏ ਜਦੋਂ ਲੈਣ ਦੇਣ ਹੋ ਜਾਂਦਾ ਜਿਹਦਾ ਵੀ ਉਹ ਦੁਕਾਨਾਂ ਖੁੱਲ ਜਾਂਦੀਆਂ ਐ ਤੇ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਪਰ ਇਹ ਮਤ ਸਮਝਣ ਵੀ ਆ ਰਿਆਂ ਡਰਾ ਦੇਣਗੇ ਆ ਸਾਰੇ ਆ ਸ਼ਹੀਦ ਭਰਾਵਾਂ ਦੇ ਬੰਬਾਂ ਨੇ ਗੋਲੀਆਂ ਖਾਧੀਆਂ ਹੋਈਆਂ ਇਹਨਾਂ ਦੀਆਂ ਆਰੀਆਂ ਜੀਆਂ ਆ ਮਸ਼ੀਨਾਂ ਸਾਨੂੰ ਡਰਾਉਣਗੀਆਂ ਇਸ ਤੋਂ ਬਾਅਦ ਕੀ ਰਾਤ ਇਸ ਤੋਂ ਬਾਅਦ ਕੀ ਰਾਤ ਦੇਖੋ ਦੇਖੋ ਸਹੀ ਅੱਗੇ ਅੱਗੇ ਬਣਦਾ ਕੀ ਐ